ਅਸਲ 'ਚ ਬਈ ਜਿੰਨਾ ਜ਼ਿਮੀਂਦਾਰ ਦਾ ਕੰਮ ਉਲਝਿਆ ਤੇ ਸਭ ਤੋਂ ਸਖਤ ਕੰਮ ਉਹ ਆ ਜ਼ਿਮੀਂਦਾਰੇ ਦਾ। ਫੌਜ ਤੋਂ ਵੀ ਸੌ ਗੁਣੇ ਜ਼ਿਆਦਾ ਕੰਮ ਸਖਤ ਆ ਜਿਹੜਾ ਉਹ ਕਿਸਾਨ ਦਾ। ਹੋਇਆ ਹੁਣ ਕੀ ਸੀਗਾ, ਮੈਂ ਤੁਹਾਨੂੰ ਦੱਸਦਾ। ਹੁਣ ਮੀਂਹ ਪਏ ਆ ਤੇ ਮੀਂਹਾਂ ਦੇ ਵਿੱਚ ਅਕਸਰ ਹੀ ਆਪਾਂ ਨੂੰ ਪਤਾ ਵੀ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ। ਤੇ ਮੈਂ ਆ ਕੇ ਨਾ ਆਹ ਪੱਖਾ ਇਹਨਾਂ ਗਰੀਬਣੀਆਂ ਦਾ ਕੱਲ੍ਹ ਨਹੀਂ ਮੈਂ ਲਾਇਆ, ਪਾਣੀ ਪੂਣੀ ਪੈ ਜਾਂਦਾ ਸੀ। ਆਹ ਮੈਂ ਗੱਤੇ ਦਾ ਜੁਗਾੜ ਨਾ ਬਣਾ ਕੇ ਤੇ ਲਾ ਤਾ ਕੁਛ, ਮੈਂ ਇਹਦੇ ਨਾਲ ਤਾਰ ਹੋਰ ਲਾਈ ਹੈ ਨਾ। ਜਦੋਂ ਮੈਂ ਪਾ ਆ ਕੇ ਲਾਇਆ ਪਲੱਗ ਤੇ ਇਹਦੀ ਇੱਥੋਂ ਬੱਕਰੀ ਨੇ ਥੋੜ੍ਹੀ ਜਿਹੀ ਤਾਰ ਟੁੱਕਤੀ ਸੀ ਤੇ ਮੈਂ ਇਹਦੇ ਨਾਲ ਹੱਥ ਜਦੋਂ ਮੈਂ ਲਾਇਆ ਤੇ ਮੈਨੂੰ ਕਰੰਟ ਜਿਹਾ ਵੱਜਾ, ਉਹ ਮੈਥੋਂ ਆਹ ਹਿੱਲ ਗਈ ਸੁੱਚ। ਸੁੱਚ ਹਿੱਲ ਗਈ ਭਾਈ ਤੇ ਇਹ ਤਾਂ ਮੁੜ ਕੇ ਚੱਲਿਆ ਨਾ, ਇਹ ਤਾਂ ਬਣ ਗਿਆ ਆਟੇ ਦਾ ਛੀਂ। ਕਹਿੰਦਾ ਨਾ ਬਈ ਸੁੱਚ, ਕਹਿੰਦੀ ਮੈਂ ਤਾਂ ਚੱਲਦੀ ਨਹੀਂ। ਓ ਹੋ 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 ਬਾਈ, ਉਧਰੋਂ ਮੱਛਰ ਇੰਨਾ ਖੜਿਆ ਨਾ ਜਾਵੇ, ਤੋਬਾ ਤੋਬਾ ਬਾਈ, ਇੰਨਾ ਮੱਛਰ ਖਾ ਗਿਆ ਲੱਤਾਂ। ਤੇ ਫੇਰ ਬਈ ਮੈਂ ਤਾਂ ਜਿਉਂ ਭੱਜਿਆ ਤੇ ਅਗਰਬੱਤੀਆਂ ਲਾਈਆਂ। ਇੱਥੇ ਤੁਹਾਨੂੰ ਮੈਂ ਵਿਖਾਉਣਾ, ਅਗਰਬੱਤੀਆਂ ਵੀ ਮੇਰੀਆਂ ਵਿਚਾਰੀਆਂ ਬੁਝ ਗਈਆਂ। ਆਹ ਵੇਖੋ, ਆਹ ਜਿਹੜੀ ਮੱਛਰ ਵਾਲੀ ਧੂਫ ਨਹੀਂ ਹੁੰਦੀ, ਓਏ ਹੋਏ ਤੇਰੀ ਜੀਭ ਵੀ ਏਡੀ ਖਰਦੜੀ ਆ। ਤੇ ਫਿਰ ਮੈਂ ਦਵਾ ਦਵ ਧੂਈ ਪਾਈ, ਮੈਂ ਘਰੇ ਆਵਾਜ਼ ਦੇ ਕੇ ਆਇਆ, ਮੈਂ ਭਗਵਾਨੇ ਬਈ ਖੜ ਗਏ ਆਪਣੇ ਤਾਂ ਬੱਲਬ ਨਹੀਂ ਜਗਦੇ ਤੇ ਪੱਖੇ ਨਹੀਂ ਚੱਲਦੇ। ਉਹ ਵਿਚਾਰੀ ਦਵਾ ਦਵਾ ਆਹ ਨਹੀਂ ਹੁੰਦੀ ਆਂਡਿਆਂ ਵਾਲੀਆਂ ਟਰੇਆਂ ਆਹ, ਤੇ ਇਹ ਅਸੀਂ ਕੱਲ੍ਹ ਆਂਡੇ ਲਿਆਂਦੇ ਸੀ ਭਲਾਈਆਂ ਨੇ ਉੱਥੋਂ, ਉਹ ਵਿਚਾਰੀ ਟਰੇਆਂ ਲੈ ਕੇ ਭੱਜੀ। ਯਾਰ ਇਹ ਜੀ ਆ ਸਾਡੇ ਘਰ ਦੇ ਆਪਣੇ ਮੈਂਬਰ ਹੁੰਦੇ ਆ ਜ਼ਿਮੀਂਦਾਰ ਦੇ, ਜੇ ਇਹ ਵੀ ਸਹੀ ਬੈਠੀਆਂ ਨਾ ਤਾਂ ਐ ਖੁਸ਼ ਬੈਠੀਆਂ ਤਾਂ ਫੇਰ ਹੀ ਬਈ ਰਾਤ ਨੂੰ ਨੀਂਦ ਆਉਂਦੀ ਆ, ਨਹੀਂ ਨੀਂਦ ਕਿੱਥੇ ਆਉਂਦੀ ਆ। ਤੇ ਬਈ ਬਣ ਗਈ ਭਾਦੀ। ਤੇ ਮੈਂ ਧੂਈ ਪਾਈ ਉਧਰੋਂ, ਤੈਨੂੰ ਪਤਾ ਮੇਰੀ ਤੂੜੀ ਦਾ ਵੀ ਸਿਸਟਮ ਉਹੋ ਜਿਹਾ ਹੀ ਆ, ਉੱਤੋਂ ਜ਼ਰੂਰ ਕੁੱਪ ਜੇ ਢਕੇ ਆ ਪਰ ਫਿਰ ਵੀ ਲੀਕੇਜ ਹੁੰਦੀ ਆ। ਸਾਈਡਾਂ ਤੋਂ ਮੈਂ ਤੂੜੀ ਕੱਢੀ। ਫਿਰ ਮੈਂ ਹੋਰ ਇੱਕ ਭਾਈਚਾਰਕ ਸਾਂਝ ਜਿਹੜੀ ਸਾਡੇ ਪਿੰਡ ਵਾਲਿਆਂ ਆਪਣੇ ਪਿੰਡਾਂ ਵਾਲਿਆਂ 'ਚ ਵੀ ਜਿਹੜੀ ਸਭ ਤੋਂ ਮੇਨ ਮੰਨੀ ਜਾਂਦੀ ਆ ਭਾਈਚਾਰਕ ਸਾਂਝ, ਤੇ ਜਿਹੜੀ ਇਹ ਖਤਮ ਹੁੰਦੀ ਜਾਂਦੀ ਹੈ, ਖਤਮ ਨਹੀਂ ਹੋਣ ਦੇਣੀ ਚਾਹੀਦੀ, ਇਹ ਰੱਖਣੀ ਚਾਹੀਦੀ ਆ। ਉਹ ਕਿਉਂ ਰੱਖਣੀ ਚਾਹੀਦੀ ਹੈ? ਮੈਂ ਉਹਨੂੰ ਮਾਰਾਂ ਗੋਰੇ ਬਿਜਲੀ ਵਾਲੇ ਨੂੰ ਫੋਨ, ਗੋਰੇ ਸੁਨਿਆਰੇ ਨੂੰ। ਮੈਂ ਗੋਰੇ ਬਾਈ ਯਾਰ ਐਂ ਕਰਕੇ ਨਾ ਤੇ ਪਸ਼ੂਆਂ ਵਾਲੇ ਬੱਲਬ ਖੜ੍ਹ ਗਏ। ਤੇ ਉਹ ਕਹਿੰਦਾ ਬਾਈ ਮੈਂ ਕਿਸੇ ਦੇ ਘਰੇ ਹੀ ਆ ਤੇ ਮੈਂ ਦਸਾਂ ਮਿੰਟਾਂ 'ਚ ਆ ਗਿਆ। ਤੇ ਮੈਨੂੰ ਐਂ ਹੋ ਗਿਆ, ਮੈਂ ਯਾਰ ਹਨੇਰਾ, ਬਿਜਲੀ ਦਾ ਕੰਮ ਆ, ਉਹ ਤਾਂ ਖੈਰ ਬਿਜਲੀ ਨਾਲ ਅੱਤ ਦਾ ਸ਼ਿਕਾਰੀ ਆ, ਬਿਜਲੀ ਨਾਲ ਖੇਡਦਾ ਹੀ ਰਹਿੰਦਾ ਹੈ ਨਾ। ਤੇ ਮੈਂ ਕਿਹਾ ਯਾਰ ਇਹ ਨਾ ਹੋਵੇ ਢਿੱਲ ਮਿਸ ਕਰ ਜੇ ਤੇ ਕਿਤੇ ਆਵੇ ਨਾ। ਤੇ ਮੈਂ ਬਈ ਦਵਾ ਦਵ ਧੂਈਆਂ ਧਾਈਆਂ ਅਸੀਂ ਪਾਈਆਂ, ਮੈਂ ਚੱਲ ਆਹ ਸ਼ਰਟ ਲਾਹੀ, ਸ਼ਰਟ ਲਾਹ ਕੇ ਨਾ ਤੇ ਸਹੁੰ ਰੱਬ ਦੀ ਦਵਾ ਦਵਾ ਐਂ ਝੱਲ ਝੱਲ ਕੇ ਝੱਲ ਝੱਲ ਕੇ ਝੱਲ ਝੱਲ ਕੇ ਤੇ ਇਹਨਾਂ ਤੇ ਧੂੰਆਂ ਰੋਲ ਕਰਤਾ ਮੈਂ ਕੇਰਾਂ ਵੀ ਮੱਛਰ ਸਾਰਾ ਉੱਡ ਗਿਆ। ਕਿਉਂਕਿ ਉਹ ਜਿਹੜੀ ਹੁੰਦੀ ਆ ਆਂਡਿਆਂ ਵਾਲੀ ਟਰੇ ਜੀ, ਉਹਦਾ ਮੁਸ਼ਕ ਬਾਹਲਾ ਹੀ ਗੰਦਾ ਹੁੰਦਾ। ਤੇ ਉਹ ਬਈ ਕੇਰਾਂ ਕੰਮ ਚੱਲ ਗਿਆ, ਮੈਂ ਅੰਦਰ ਗਿਆ, ਉਹ ਆਪਣੇ ਬੱਲਬ ਆ ਇੱਕ ਆਹ ਵੇ ਸਾਹਮਣੇ ਜਗੀ ਜਾਂਦਾ। ਮੈਂ ਇਹਨੂੰ ਜਗਾਉਣ ਜੇ ਲੱਗਿਆ ਤੇ ਉਦੋਂ ਨੂੰ ਬਈ ਆਵਾਜ਼ ਵੱਜੀ, ਪਿੰਦੇ। ਮੈਂ ਕਿਹਾ ਹਾਂ ਬਈ ਗੋਰੇ। ਮੈਂ ਕਿਹਾ ਆ ਜਾ ਆ ਜਾ, ਤੈਨੂੰ ਹੀ ਬਈ ਉਡੀਕੀ ਜਾਂਦਾ ਸੀ, ਤੇਰਾ ਬਹੁਤ ਬਹੁਤ ਧੰਨਵਾਦ। ਉਹ ਕਹਿੰਦਾ ਜਾ ਯਾਰ ਪਿੰਦੇ ਯਾਰ, ਮੈਨੂੰ ਪਤਾ, ਕਹਿੰਦਾ ਮੀਂਹਾਂ 'ਚ ਬਿਜਲੀ ਅਕਸਰ ਇਸੇ ਕਰਕੇ ਖਰਾਬ ਹੋ ਜਾਂਦੀ ਵੀ ਮੀਂਹਾਂ ਕਰਕੇ ਵੀ ਕੋਈ ਜੋੜ ਲੀਕ ਹੋ ਗਿਆ ਜਾਂ ਜੋੜ ਤੇ ਕਿਸੇ ਦੇ ਨਾ ਜੰਗਾਲ ਜੰਮ ਗਈ ਜਾਂ ਕੋਈ ਸੁੱਚ ਖੜ੍ਹ ਗਈ। ਉਹਦਾ ਮੀਂਹਾਂ 'ਚ ਮੇਰੀ ਡਿਊਟੀ ਆਂਦਾ ਜਿਹੜੀ ਉਹ ਅੱਸੀ ਪਰਸੈਂਟ ਦੂਜੇ ਦਿਨਾਂ ਨਾਲੋਂ ਜ਼ਿਆਦਾ ਹੋ ਜਾਂਦੀ ਆ। ਵੀ ਮੈਨੂੰ ਐਂ ਹੁੰਦਾ ਵੀ ਬੱਚਿਆਂ ਦਾ, ਉਹਨੂੰ ਜ਼ਿਆਦਾਤਰ ਬੱਚਿਆਂ ਦਾ ਅਤੇ ਜਾਨਵਰਾਂ ਦਾ ਵਿਚਾਰੇ ਨੂੰ ਬਾਹਲਾ ਰਹਿੰਦਾ। ਰੱਬ ਰੱਬ ਉਹਨੂੰ ਲੰਮੀ ਉਮਰ ਦੇਵੇ ਬਈ ਅਤੇ ਖੁੱਲ੍ਹਾ ਧਨ ਦੇਵੇ ਉਹਨੂੰ, ਜੋ ਉਹਦੀ ਮਨ ਦੀ ਇੱਛਾ ਉਹਦੀ ਪੂਰੀ ਕਰੇ ਭਰਾਵਾ। ਆਪਾਂ ਤਾਂ ਅੱਜ ਇਹੀ ਉਹਨੂੰ ਵੇਖ ਲਿਆ ਅਤੇ ਆਇਆ ਭਰਾ ਬਣਿਆ। ਅਤੇ ਜਦੋਂ ਮੈਂ ਸੁੱਚ ਲਾਈ, ਪਹਿਲਾਂ ਮੈਂ ਮੱਥਾ ਮਾਰਿਆ ਘੰਟਾ ਅਤੇ ਸੁੱਚ ਨੇ ਜਵਾਬ ਹੀ ਦੇਈ ਰੱਖਿਆ। ਅਤੇ ਜਦੋਂ ਆ ਉਹਦੇ ਆਏ ਤੋਂ ਸੁੱਚ ਲਾਈ, ਇਹ ਅਕਸਰ ਹੀ ਹੋ ਜਾਂਦੀ ਆ। ਆਹ ਹੁਣ ਬਹਿ ਗਈਆਂ ਨਾ ਵਧੀਆ ਟਿਕ ਕੇ, ਲੈ ਦੱਸੋ। ਅਤੇ ਸੁੱਚ ਬਈ ਨਾਲ ਦੀ ਨਾਲ ਹੀ ਜਗ ਪਈ। ਪਰ ਫਿਰ ਵੀ ਹੁਣ ਮੇਰੀ ਰਿਕੁਐਸਟ 'ਤੇ ਮੈਂ ਕਿਹਾ ਯਾਰ ਨਹੀਂ, ਮਾੜਾ ਜਿਹਾ ਪੱਕਾ ਕਰਕੇ ਜਾ ਕੰਮ। ਫਿਰ ਵੀ ਯਾਰ ਉਹ ਭਰਾ ਪੱਕਾ ਕਰ ਗਿਆ ਯਾਰ। ਅਤੇ ਜੇ ਇਹ ਮੱਛਰ 'ਚ ਤੜਫੀ ਜਾਂਦੀਆਂ, ਮੈਂ ਹਜੇ ਆਪ ਨਹਾਉਣਾ, ਮੈਂ ਨਹਾਊਂਗਾ, ਮੈਂ ਰੋਟੀ ਖਾਊਂਗਾ, ਫੇਰ ਕਿਤੇ ਪਾਊਂਗਾ ਇਹਨਾਂ ਕੋਲ ਗੇੜਾ ਮਾਰ ਕੇ ਜਾਊਂਗਾ। ਮੈਨੂੰ ਨਾਲ ਇਹ ਵੀ ਕ- ਕਹਿ ਕੇ ਗਿਆ ਗੋਰਾ ਬਿਜਲੀ ਵਾਲਾ, ਕਹਿੰਦਾ ਬਾਈ ਜਦੋਂ ਲੋੜ ਪੈ ਗਈ ਨਾ ਤੇ ਮੈਨੂੰ ਫੋਨ ਮਾਰ ਦੀਂ, ਕੋਈ ਚੱਕਰ ਨਹੀਂ, ਮੈਂ ਉਦੋਂ ਹੀ ਆ ਜਾਊਂਗਾ। ਹਾਏ ਓਏ ਰੱਬਾ, ਇੰਨੀ ਭਾਈਚਾਰਕ ਸਾਂਝ, ਇੰਨੀ ਭਾਈਚਾਰਕ ਸਾਂਝ। ਪਰ ਹਾਂ, ਸਾਂਝ ਇਹ ਤਾਂ ਪੈਂਦੀ ਹੈ, ਬੰਦੇ ਨਾਲ ਨਿਭਣਾ ਪੈਂਦਾ, ਬੰਦੇ ਨਾਲ ਬੰਦਾ ਹੋ ਕੇ ਚੱਲਣਾ ਪੈਂਦਾ। ਜੇ ਹੁਣ ਆਪਾਂ ਕਰੀਏ ਹੁਸ਼ਿਆਰੀਆਂ ਅਗਲੇ ਨਾਲ, ਫੇਰ ਨਹੀਂ ਬਾਈ ਅਗਲਾ ਵੀ ਨਿਭਦਾ। ਇਹ ਗੱਲ ਤੁਸੀਂ ਮੇਰੀ ਨਾ ਸੌ ਪਰਸੈਂਟ ਖਾਨੇ ਪਾ ਲਿਓ ਜੇ। ਅਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਮੈਨੂੰ ਤੁਹਾਡੇ ਭਰਾਵਾਂ ਦੀ ਬਹੁਤ ਸਖਤ ਜ਼ਰੂਰਤ ਹੈ। ਅਤੇ ਸਾਰੇ ਭਰਾ ਨਾ, ਮੇਰਾ ਛੋਟਾ ਜਿਹਾ ਚੈਨਲ ਆ ਬਾਈ Pinda ਦੋ ਦੂਏ, P I N D A Pinda ਦੋ ਦੂਏ, P I N D A Pinda, ਬਸ ਬਾਈ ਪਿੰਦਾ। ਇਹਨੂੰ ਸਾਰੇ subscribe ਕਰ ਲਓ ਜੀ। ਹਜੇ ਆਪਣੇ ਬਹੁਤ ਧੀ ਧਿਆਣੀਆਂ ਅਤੇ ਬਹੁਤ ਆਪਣੇ ਭੈਣ ਭਰਾ, ਆਪਣੇ ਬਜ਼ੁਰਗ ਸਾਰੇ ਰਹਿੰਦੇ ਆ ਵੇਖਣ ਇਹਨਾਂ ਨੂੰ। ਅਤੇ ਬਾਕੀ ਬਾਈ ਮੇਰੇ ਕੋਲੇ ਸੀਗਾ ਮਿੱਟੀ ਦਾ ਤੇਲ ਅਤੇ ਮੈਂ ਮੈਂ ਰੱਖਦਾ ਹੁੰਦਾ ਕੋਟਾ। ਮੈਂ ਮਿੱਟੀ ਦਾ ਤੇਲ ਨਾ ਇੱਥੇ ਇਹਨਾਂ ਦੀ ਐਂ ਬਾਉਂਡਰੀ ਬਾਉਂਡਰੀ 'ਤੇ ਢੱਕਣ ਜਿਹਾ ਬੰਦ ਕਰਕੇ ਨਾ, ਮਾੜਾ ਜਿਹਾ ਲੂਜ ਕਰਕੇ ਅਤੇ ਮੈਂ ਬਾਉਂਡਰੀ ਬਾਉਂਡਰੀ 'ਤੇ ਛਿੜਕਤਾ। ਇਹਦੇ ਨਾਲ ਕੀ ਹੁੰਦਾ, ਹਾਂ ਐਵੇਂ ਕਰਕੇ ਨਾ ਲੂਜ ਕਰਕੇ ਐਵੇਂ ਐਵੇਂ ਕਰਕੇ ਤੇ ਇਹਦੇ ਨਾਲ ਛੇਤੀ ਮੱਛਰ ਉਹ ਹੁੰਦਾ ਨੀਗਾ, ਵੀ ਛੇਤੀ ਮੱਛਰ ਇਹਨੂੰ ਇਹ ਚੀਜ਼ ਨੂੰ ਕ੍ਰੋਸ ਨਹੀਂ ਕਰਦਾ। ਜਿਵੇਂ ਸਿਆਣੇ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਜਦੋਂ ਲੋਕ ਬਾਹਰ ਬੂਰ ਪੈਂਦੇ ਸੀਗੇ ਤੇ ਉਦੋਂ ਕਿਹੜਾ ਕੋਈ ਇੰਨਾ ਮਤਲਬ ਕੋਈ ਸੁੱਖ ਸਹੂਲਤ ਸੀਗੀ। ਜੇ ਮੇਰੀ ਗਲਤ ਹੋਈ, ਗੱਲ ਗਲਤ ਹੋਈ ਤਾਂ ਤੁਸੀਂ ਇਹ ਵੀ ਕਮੈਂਟ ਕਰਕੇ ਦੱਸਣਾ। ਤੇ ਲੋਕ ਕਹਿੰਦੇ ਸੀ ਨਾ ਵੀ ਬਾਥਰੂਮ ਦਾ ਮਤਲਬ ਬਾਥਰੂਮ ਕਰਕੇ ਤੇ ਐਂ ਉਹਦਾ ਘੇਰਾ ਵੱਲ ਲੈਂਦੇ ਹੁੰਦੇ ਸੀਗੇ ਤੇ ਵਿਚਾਲੇ ਪੈ ਜਾਂਦੇ ਹੁੰਦੇ ਸੀ। ਉਹਦੇ ਨਾਲ ਕੀ ਹੁੰਦਾ ਸੀ, ਉਹ ਬਾਥਰੂਮ ਦੀ ਸਮੈਲ ਨਾਲ ਮੱਛਰ ਅੰਦਰ ਐਂਟਰ ਨਹੀਂ ਹੁੰਦਾ ਸੀ ਜਾਂ ਨਿੰਮ ਥੱਲੇ ਮੱਛਰ ਘੱਟ ਹੁੰਦਾ। ਤੇ ਸਪੈਸ਼ਲ ਧੰਨਵਾਦ ਆ ਬਈ ਗੋਰੇ ਬਿਜਲੀ ਵਾਲੇ ਦਾ, ਤੇ ਆਪਾਂ ਨੂੰ ਤਾਂ ਭਰਾ ਨੇ ਅੱਜ ਦਿੱਤਾ ਵੀ ਬਚਾ। ਤੇ ਹੁਣ ਆਹ ਵੇਖੋ ਧੂਈ, ਉਹ ਮੈਨੂੰ ਉਹਦਾ ਪੱਖੇ ਮਗਰ ਧੂਈ ਪਾ, ਮੈਂ ਕਿਹਾ ਉੱਥੇ ਮੈਂ ਧੂਈ ਤਾਂ ਪਾਈ ਸੀ, ਉਧਰੋਂ ਹਵਾ ਐ ਆਉਂਦੀ ਸੀ, ਹੁਣ ਇਧਰੋਂ ਪੱਖਾ ਆਪੇ ਖਿੱਚੀ ਆਉਂਦਾ। ਦੇਖ ਧੂੰਆਂ ਦੀਂਹਦਾ ਨਾ। ਹਾਂ। ਤੇ ਇਹੋ ਜਿਹੇ ਮੋਟੀਵੇਸ਼ਨ ਵਾਲੇ ਵੀਡੀਓ ਵੇਖਿਆ ਕਰੋ ਬਾਈ, ਐਵੇਂ ਫਲਾਨੀ ਨੇ ਲੀੜੇ ਲਾਹ ਤੇ ਫਲਾਨੀ ਨੇ ਉਹ ਕਰਤਾ ਜਾਂ ਕਰਤਾ, ਕੰਟਰੋਵਰਸੀ ਵਾਲੀਆਂ ਵੀਡੀਓ ਨਾ ਵੇਖਿਆ ਕਰੋ। ਕੰਟਰੋਵਰਸੀ ਵਾਲੀਆਂ ਵੀਡੀਓ ਤੁਹਾਡਾ ਦਿਮਾਗ ਨਾ ਨੈਗੇਟਿਵ ਪਾਸੇ ਲੈ ਜਾਂਦੀਆਂ, ਵੀ ਉਹ ਚੌ ਚੌਵੀ ਘੰਟੇ ਵੀ ਕੰਟਰੋਵਰਸੀ, ਲੜਾਈ, ਇਹ ਉਹ ਫਲਾਨੇ ਨੇ ਐਂ ਕਰਤਾ ਜਾਂ ਉਹ ਕਰਤਾ, ਨਿਕਲਦਾ ਕੁਛ ਵੀ ਨਹੀਂ ਹੁੰਦਾ। ਖਿੱਦੋ ਦੀ ਲੀਕ ਮਤਲਬ ਕਿਹੜੀ ਖੁੱਦੋ ਆਂਹਦੇ ਹੁੰਦੇ ਆ, ਉਹਦੇ 'ਚੋਂ ਲੀਰਾਂ ਹੀ ਨਿਕਲਦੀਆਂ ਹੁੰਦੀਆਂ। ਤੇ ਇਹੋ ਜਿਹੀ ਹੈ ਨਾ ਮੋਟੀਵੇਸ਼ਨਲ ਵੀਡੀਓ ਵੇਖਿਆ ਕਰੋ, ਹਾਰ ਨਾ ਮੰਨਿਆ ਕਰੋ ਕਿਸੇ ਗੱਲ ਤੋਂ ਵੀ। ਤੇ ਨਹੀਂ ਮੈਂ ਕੀ ਕਰਨਾ ਸੀ, ਮੈਂ ਉਹ ਮੇਰੇ ਕੋਲ ਢੀਪ ਆ ਲੰਮੀ ਤਾਰ ਵਾਲਾ ਆਹ ਪੱਖਾ ਸੀ ਨਾ, ਮੈਂ ਇਹਦੀ ਮੂਹਰੋਂ ਤਾਰ ਵੱਢ ਕੇ ਮੈਂ ਟਰਾਂਸਫਾਰਮ ਉਹ ਸਾਹਮਣੇ ਦੀਂਹਦਾ ਆਪਣੇ, ਤੇ ਮੈਂ ਟਰਾਂਸਫਾਰਮ ਤੇ ਦੇਣਾ ਸੀ ਧਰ। ਆਵੇ ਇੱਥੇ ਧਰ ਦੇਣਾ ਸੀ ਬਾਈ ਮੈਂ ਟਰਾਂਸਫਾਰਮ ਤੇ ਆਵੇ, ਤੇ ਇੱਥੋਂ ਮੈਂ ਸਿੱਧੀ ਚਲਾ ਦੇਣੀ ਸੀਗੀ। ਤੇ ਜੁਗਾੜ ਤਾਂ ਕੋਈ ਨਾ ਕੋਈ ਰੱਖਣਾ ਪੈਂਦਾ ਹਰ ਵੇਲੇ, ਮਤਲਬ ਦੋ ਆਪਸ਼ਨਾਂ ਰੱਖਿਆ ਕਰੋ। ਤੇ ਸੋ ਸਾਰੇ ਭਰਾਵਾਂ ਨੂੰ ਧੰਨਵਾਦ ਤੇ ਲਵ you ਆ। ਤੇ ਚੈਨਲ ਨੂੰ subscribe ਕਰ ਲਓ, ਵੀਡੀਓ ਸਾਰੀ ਵੇਖਿਆ ਕਰੋ ਤੇ ਆਪਦੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜਿਹੜੇ ਜ਼ਿੰਦਗੀ ਤੋਂ ਹਾਰੇ ਪਏ ਤੇ ਕੰਮ ਨਹੀਂ ਕਰਦੇ, ਹਨਾ। ਤੇ ਆਪਣਾ ਯਾਰ ਕਿਸਾਨੀ ਹੀ ਆਪਣਾ ਕੰਮ ਆ, ਤੇ ਇਹ ਇਸੇ ਚੀਜ਼ ਨੂੰ ਆਪਾਂ ਗੱਲ ਲਾਈਏ ਤਾਂ ਜੋ ਆਪਦਾ ਆਪਾਂ ਵਿਰਸਾ ਸਾਂਭ ਸਕੀਏ। ਜੈ ਹਿੰਦ, ਜੈ ਪੰਜਾਬ, ਲਵ you ਸਾਰੇ ਭਰਾਵਾਂ ਨੂੰ।